ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਆਪਣੀ ਕਣਕ ਇਹਨੂੰ ਮੈਣੇ ਦੀ ਸਪਰੇਅ ਕੀਤੀ ਸੀ ਤੇ ਜਮੀ ਵਾਲੀ ਮਾਰਕ ਫੇਡ ਦੀ ਸੀ, ਮਾਰਕ ਫੈਡ ਵਾਲਿਆਂ ਦੀ। ਮੈਣੇ ਨਾ ਸਾਲਾ ਅਜੇ ਮਰਿਆ ਨਹੀਂ ਆਵੇ। ਹੂੰ ਲੱਗਦਾ ਦੋਹਰੇ ਪਾਉਣੀ ਪੈਣੀ। ਤੇ ਵਧੀਆ ਵਾ ਕਣਕ ਬਾਈ ਜੀ, ਉਹਦਾ ਇੱਕ ਨੰਬਰ ਆ। ਜੇ ਇਹ ਜੇ ਹੈ ਸੁਪਰ ਸੀਡਰ ਵਾਲੀ ਹੈ, ਜੇ ਇਹਦੇ ਤੋਂ ਵੀ ਟੌਪ ਦੀ ਰਿਜ਼ਲਟ ਲੈਣਾ ਟੌਪ ਦਾ, ਫਿਰ ਜ਼ੀਰੋ ਡਰਿਲ ਵਾਲੀ, ਉਹ ਇਹਦਾ ਵੀ ਸਭ ਤੋਂ ਟੌਪ ਉਹ ਹੁੰਦੀ। ਦੂਜੇ ਇਹ ਤੇ ਛੱਟੇ ਵਾਲੀ ਦੂਜੇ ਨੰਬਰ 'ਤੇ ਆਉਂਦੀ ਆ, ਇੱਕ ਨੰਬਰ 'ਤੇ ਜ਼ੀਰੋ ਡਰਿਲ ਵਾਲੀ ਹੁੰਦੀ। ਉਹ ਤਾਂ ਭਾਵੇਂ ਇੱਦਾਂ ਬਾਈ ਜੀ ਵਾਹਣ 'ਚ ਬੀਜ ਲਓ, ਕਈ ਮੁੱਢਾਂ 'ਚ ਬੀਜ ਦਿੰਦੇ ਨੇ, ਉਹ ਵੀ ਹੋ ਜਾਂਦੀ, ਬਹੁਤ ਸੋਹਣੀ ਕਣਕ ਹੁੰਦੀ। ਕਿਉਂਕਿ ਗੱਲ ਜਿਹੜੀ ਹੁੰਦੀ ਹੈ ਨਾ, ਤਾਂ ਮਿੱਟੀ ਦੇ ਨਾਲ ਦਾਣਾ ਢੱਕਿਆ ਜਾਵੇ। ਮੈਂ ਆਪਾਂ ਇੱਕ ਤਜਰਬਾ ਕੀਤਾ, ਮੈਂ ਇੱਕ ਜਗ੍ਹਾ ਛੱਟਾ ਦੇ ਦਾਣੇ ਸੁੱਟ ਕੇ ਦੇਖੇ, ਕੁਛ ਨਹੀਂ ਕੀਤਾ ਉਹਨਾਂ ਨੂੰ, ਉੱਤੇ ਨਾ ਗੋਡੀ ਦਿੱਤੀ, ਕੁਛ ਵੀ ਨਹੀਂ, ਉਹ ਸਾਲੇ ਉੱਗ ਗਏ ਇੱਦਾਂ ਹੀ ਉੱਤੇ ਦਾਣਾ। ਕਿਉਂਕਿ ਜਦੋਂ ਮੌਸਮ ਹੋਵੇ ਨਾ, ਦਾਣੇ ਨੇ ਉੱਗ ਪੈਣਾ ਹੁੰਦਾ ਵਾ। ਇੱਕ ਸਾਲ ਹੋਇਆ ਸੀ ਅਸੀਂ ਕਣਕ ਬਜਾਂਦ ਕਰੀ ਅਤੇ ਛਿੱਟਾ ਦਿੱਤਾ, ਪੈਲੀ ਵਾਹੀ ਨਹੀਂ, ਵਾਹੁਣੀ ਸੀ ਅਤੇ ਬਾਰਿਸ਼ ਆ ਗਈ। ਉਹ ਮੀਂਹ ਦੇ ਨਾਲ ਉੱਤੇ ਕੀ ਕਹਿੰਦੇ ਹੁੰਦੇ ਆ, ਮਿੱਟੀ ਜਿਹੀ ਚੜ੍ਹ ਗਈ, ਉਹ ਵੀ ਉੱਗ ਗਈ। ਫਿਰ ਉਹਨੂੰ ਕੁਛ ਨਹੀਂ ਕੀਤਾ, ਵੱਟਾਂ ਪਾਤੀਆਂ ਸੀ। ਉਹ ਬੜੇ ਵਧੀਆ ਦਾਣੇ ਉੱਗੇ, ਕਾਫੀ ਦਿਨਾਂ ਬਾਅਦ ਗਏ ਪਰ ਵਾਟਾਂ ਪਾਈਆਂ ਸੀ ਫਿਰ ਵੀ, ਅਤੇ ਉਹ ਉੱਗ ਪਏ ਸੀ ਦਾਣੇ। ਅਤੇ ਨਾਲੇ ਆ ਚੜ੍ਹਦੀ ਸਵੇਰ ਦਾ ਸੂਰਜ ਦੇਖੋ, ਕਿੰਨੀ ਸੋਹਣੀ ਹੁੰਦੀ ਚੜ੍ਹਦੀ ਸਵੇਰ ਪਿੰਡਾਂ ਦੀ। ਇੱਕ ਅੱਜ ਮੈਰਿਜ ਸੀ, ਉੱਥੇ ਜਾਣਾ। ਸਵੇਰੇ ਸਵੇਰੇ ਮੈਂ ਕਿਸੇ ਨੂੰ ਲੈਣ ਗਿਆ ਸੀ, ਬਾਹਲੀ ਠੰਡ ਸੀ। ਅੱਜ ਜਿੱਥੋਂ ਜਿੱਥੋਂ ਆਇਆ ਕਿਤੇ ਭਰਨ ਡਈ ਆ। ਹੁਣ ਮੈਰਿਜ ਵਾਲੇ ਵਲੋਗ ਵੀ ਆਉਣਗੇ। ਅਤੇ ਹੈਂ ਅਤੇ ਅੱਜ ਹੈ, ਅੱਜ ਠੰਡ ਵੀ ਹੈਗੀ ਆ। ਸਵੇਰੇ ਸਵੇਰੇ ਠੰਡ ਹੁੰਦੀ ਆ, ਸ਼ਾਮ ਦੁਪਹਿਰੇ ਜਿਹੇ ਘੱਟ ਹੁੰਦੀ ਆ। ਅਤੇ ਕਣਕਾਂ ਵਧੀਆ ਖੜ੍ਹੀਆਂ ਨੇ ਆਪਣੀਆਂ, ਹਜੇ ਮੰਡ ਵਾਲੀਆਂ ਲਿਜਾਣਾ ਵਾ। ਇੱਕ ਇੱਕ ਵਿਆਹ, ਇਹ ਵਿਆਹ ਭੁਗਤਾ ਕੇ ਨਾ ਅਤੇ ਫਿਰ ਜਾਣਾ ਵਾ ਉੱਥੇ ਮੰਡ। ਉੱਥੇ ਇੱਕ ਕੰਮ ਪੱਖਾ ਜਿਹੜਾ ਪਾਣੀ ਵਾਲਾ ਆਪਣਾ ਮੋਟਰ ਦਾ, ਅਤੇ ਮੋਟਰਾਂ ਤਾਂ ਲਾ ਲਿਆਂਦੀਆਂ ਸੀ ਅਤੇ ਉਹ ਉੱਥੇ ਪੱਖਾ ਪਿਆ ਸੀ।
ਉਹਦਾ ਉਹਨੂੰ ਨਾ ਸਾਲੇ ਨੂੰ ਗਰੀਸ ਗਰੂਸ ਕਰਨ ਵਾਲੀ ਆ, ਬੈਰਿੰਗ ਬੂਰਿੰਗ ਬਾਹਲੇ ਚੀਕਦੇ, ਉਹਨੂੰ ਕਰਕੇ ਨਾ, ਤੇ ਉਹ ਕਰਕੇ ਤੇ ਉਹਨੂੰ ਐਂ ਵਧੀਆ ਸਾਫ਼ ਸੂਫ ਉਹਨੂੰ ਚਾਲੂ ਕਰਨਾ ਵਾ, ਹੈ ਨਾ। ਆਹ ਛਿੱਟੇ ਵਾਲੀ ਆ, ਇਹ ਵੀ ਇੱਕ ਨੰਬਰ ਖੜ੍ਹੀ ਆ, ਪੂਰੀ ਉੱਗੀ ਖੜ੍ਹੀ ਕਣਕ। ਇਹ ਹੁਣ ਬੱਤਰ ਆਉਂਦੀ ਹੈ ਨਾ, ਸੁੱਕਦੀ ਆ, ਤੁਰਨ ਵਾਲੀ ਹੁੰਦੇ ਆ, ਤਾਂ ਫਿਰ ਇਹਨੂੰ ਕੀ ਕਹਿੰਦੇ ਉਹ ਕਰਦੇ ਸਪਰੇਅ। ਹੂੰ ਸੁਪਰ ਸੀਡਰ ਵਾਲੀ ਕਣਕ ਨੇ ਆਵੇ ਕੋਈ ਨਜ਼ਾਰਾ ਜਿਹਾ ਨਹੀਂ ਦਿੱਤਾ, ਉੱਗੀ ਆ ਕਈ ਥਾਈਂ ਮਗਰੋਂ, ਪਰ ਉਹ ਬੂਟਾ ਫਿਰ ਵੀ ਉਹ ਰਲਦਾ ਨਹੀਂ ਉਹੋ ਜਿਹਾ ਨਾਲ, ਉਹਨੂੰ ਦੱਬਦੀ ਆ ਕਣਕ ਦੂਜੀ, ਹੈਂ, ਹੈ ਨਾ। ਸੋ that ਜਿਹੜੇ ਵੀਰ ਚੈਨਲ 'ਤੇ ਨਵੇਂ ਆਏ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੁਹਾਡਾ। ਹੋਰ ਇੱਕ ਮਟਰਾਂ ਦੀ ਤੜਾਈ ਵੀ ਚੱਲਣ ਡਈ ਆ। ਹਾਂ ਵੀ ਲੇਟ ਵਾਲੀ ਕਣਕ ਜਦੋਂ ਬੀਜਦੇ ਉਹ 'ਤੇ ਅਸਰ ਪੈਂਦਾ ਝਾੜ ਦਾ। ਹੁਣ ਕਈਆਂ ਨੇ ਬੀਜੀਆਂ ਲੇਟ, ਉਹ ਬੂਟਾ ਨਹੀਂ ਕਰਦੀਆਂ। ਪਤਾ ਨਹੀਂ ਆਹ ਥਾਂ ਨੂੰ ਕੀ ਗੱਲ ਆ, ਪੱਚੀ ਲੱਗਣੇ ਨੂੰ ਇਹ ਬੂਟਾ ਨਹੀਂ ਕਰਨ ਦਾ, ਇਹ ਤੇ ਕਣਕ ਚੀੜੀ ਜਿਹੀ ਉੱਗਦੀ ਆ। ਹੈਂ, ਤੇ ਹੁਣ ਪਾ ਲਈਏ ਖਾਦ। ਤੇ ਆਹ ਲੋਕਾਂ ਦੇ ਨਿਆਣੇ ਬਹੁਤ ਹੀ ਸਾਡੀ ਕਣਕ ਖਰਾਬ ਕਰਦੇ ਆ, ਇਹਨਾਂ ਦੀ ਐਸੀ ਤੈਸੀ ਕੁੱਟ ਕੁੱਟ ਦੋਹਰੇ ਕਰ ਦੇਣੇ, ਇਹਨਾਂ ਨੇ ਕਣਕ ਦਾ ਕੰਮ ਖਰਾਬ ਕਰਿਆ ਪਿਆ। ਹੈਂ, ਆਹ ਵੇਖ ਲਓ ਲਿਬੜੇ ਹਾਲਾਤ, ਇਹ ਨਿਆਣੇ ਨਹੀਂ ਸਾਂਭਦੇ ਲੋਕ, ਏਡੇ ਭੈੜੇ ਆ। ਦੱਸ ਤੂੰ। ਅੱਜ ਇਹਨੂੰ ਦੋਹਰੇ ਖਾਦ ਪਾਉਣ ਦੇ, ਪਾਣੀ ਲਾਏ ਨੂੰ ਹੋ ਗਏ ਇਹਨੂੰ ਬਾਰਾਂ ਕੁ ਦਿਨ, ਤੇ ਯੂਰੀਆ ਦਾ ਛਿੱਟਾ ਲਾਤਾ ਸੀ ਉਦੋਂ ਵੀ। ਇਹ ਦੋ ਖੇਤ ਬੀਜੇ ਸੀ ਪਹਿਲਾਂ। ਇਹ ਚਾਹ ਵੇਖੋ ਸੁਪਰ ਸੀਡਰ ਵਾਲੀ ਕਣਕ ਦਾ ਮੈਂ ਤੁਹਾਨੂੰ ਦਿਖਾਉਂਦਾ। ਆਵੇ ਕਈ ਥਾਈਂ ਖੱਟੀ ਆ ਨਾ, ਤੇ ਅਜੇ ਪਾਣੀ ਲਾਇਆ, ਆਵੇ ਕਈ ਥਾਈਂ ਹੁਣ ਨਿਕਲੀ ਆ, ਨਿਕਲ ਆਈ ਆ। ਤੇ ਆਵੇ ਖੱਟੀ ਖੱਟੀ ਜੀ ਆ, ਪਾਣੀ ਨਾ ਹੋ ਗਈ। ਹੁਣ ਇਹ ਦੂਈ ਖਾਦ ਤੇ ਚੰਗ ਹੋ ਜਾਣੀ। ਅੱਜ ਇੱਥੇ ਮੁੱਢ ਸੀ ਨਾ, ਫੂਸ ਹੈ ਨਹੀਂ ਉੱਥੇ, ਆ ਤੁਹਾਨੂੰ ਕਾਲੀ ਕਾਲੀ ਆਊ ਦਿਖੂਗੀ, ਹੈਂ, ਪੂਰੀ ਕਾਲੀ ਕਾਲੀ, ਇੰਨੀ ਵਧੀਆ ਦਿਸੂਗੀ। ਤੇ ਇਹ ਹੈਗਾ ਹੀ ਉਹ ਇਹਦਾ ਰਿਜ਼ਲਟ ਹੀ ਇਹਦਾ। ਤੇ ਇਹਦੇ ਨਾਲੋਂ ਜਿੱਦਾਂ ਵਿੱਚੋਂ ਚੁੱਕੀ ਸੀ ਪਰਾਲੀ, ਪਰ ਪੂਰੀ ਨਹੀਂ ਸੀ ਚੁੱਕੀ ਉਹਨਾਂ ਨੇ ਪੱਠਿਆਂ ਵਾਲਿਆਂ ਨੇ, ਫਿਰ ਵੀ ਹੈਗੀ ਸੀ। ਜਿੱਦਾਂ ਪੂਰੀ ਚੁੱਕ ਕੇ ਨਾ ਗੱਠਾਂ ਵਾਲਿਆਂ ਨੂੰ ਚੁਕਾ ਕੇ, ਫੇਰ ਵਧੀਆ ਕਣਕ ਉੱਗਦੀ ਆ, ਫੇਰ ਇੱਕ ਸਾਰ ਉੱਗਦੀਆਂ ਲੈਣਾ, ਕਿਉਂਕਿ ਫਿਰ ਦਾਣਾ ਪੂਰਾ ਨਿਕਲਦਾ, ਪਰਾਲੀ ਜਿਹੜੀ ਆ ਉਹ ਨਿਕਲਣ ਘੱਟ ਦਿੰਦੀ ਆ। ਦੇਖੋ ਹੁਣ ਗਲੀ ਆ ਨਾ, ਪਾਣੀ ਨਾਲ ਬੈਠੀ, ਤੇ ਹੁਣ ਆਵੇ ਕਣਕ ਨਿਕਲੀ ਆਵੇ। ਆਹ ਛੋਟੇ ਛੋਟੇ ਬੂਟੇ ਆ ਦਿਖਣ ਦੇ ਤੁਹਾਨੂੰ, ਹੈਂ, ਹੁਣ ਨਿਕਲਿਆ ਆਵੇ ਇੱਧਰ ਵੀ ਆਵੇ ਨਿਕਲਿਆ। ਆਹ ਬੂਟਾ ਵੀ ਲੇਟ ਨਿਕਲਿਆ, ਆਹ ਵੀ ਲੇਟ ਨਿਕਲਣ ਡੇ, ਤੇ ਇਹ ਹੁਣ ਨਿਕਲੇ ਆ। ਤੇ ਤੁਸੀਂ ਲਾ ਲਓ ਹਿਸਾਬ ਕਿ ਅੱਜ ਬਾਰਾਂ ਦਿਨ ਹੋ ਗਏ ਪਾਣੀ ਲਾਏ ਨੂੰ। ਇਹ ਚੌਵੀ ਤਰੀਕ ਦੀ ਬੀਜੀ ਜੇ ਪਿਛਲੇ ਮਹੀਨੇ ਦੀ, ਹੈਂ। ਤੇ ਅੱਜ ਕਿੰਨੇ ਦਿਨ ਹੋ ਗਏ ਇਹਨੂੰ? ਇਹ ਬੀਜੀ ਜੇ ਨਵੰਬਰ ਦੀ ਚੌਵੀ ਨੂੰ ਨਹੀਂ, ਅਕਤੂਬਰ ਦੀ ਚੌਵੀ ਨੂੰ ਬੀਜੀ ਸੀ। ਇਹ ਨਾ ਸਮਝ ਲਿਓ ਕੋਈ ਨਵੰਬਰ 'ਚ ਬੀਜੀ ਹੈ, ਅਕਤੂਬਰ ਦੀ ਚੌਵੀ ਨੂੰ ਬੀਜੀ। ਤੇ ਆ ਅੱਜ ਕਿੰਨੇ ਦਿਨਾਂ ਦੀ ਹੋ ਗਈ ਆ ਇਹ? ਹੈਂ, ਤੇ ਏਡੀ ਕੁ ਕਿਰਪਾ ਮਾਲਕ ਦੀ ਕਿ ਚਲੋ ਅੱਜ ਮਹੀਨਾ ਹੋ ਗਿਆ ਇਹਨੂੰ, ਮਹੀਨੇ ਤੋਂ ਉੱਪਰ। ਆ ਜਿੱਥੇ ਆ ਜਿੱਥੇ ਫੂਸ ਚੱਕ ਲਿਆ ਹੈ ਨਹੀਂ ਨਾ ਮੁੱਢ ਹੀ, ਉੱਥੇ ਕਣਕ ਦਾ ਰੰਗ ਵੇਖੋ, ਤੇ ਜਿੱਥੇ ਉਹ ਹੈਗਾ ਸੀ ਫੂਸ ਜਿਹਾ, ਉੱਥੇ ਆਵੇ ਖੱਟੀ ਆ, ਉੱਥੇ ਖੱਟੀ ਖੱਟੀ ਜੀ ਆ। ਪਰਾਲੀ ਗੱਠਾਂ ਵਾਲਿਆਂ ਨੂੰ ਚੁਕਾਈ ਹੋਵੇ ਨਾ ਤੇ ਤਦ ਹੀ ਰਿਜ਼ਲਟ ਵਧੀਆ ਆਉਂਦਾ। ਪਰਾਲੀ ਨਾ ਹੋਵੇ ਖੇਤ 'ਚ, ਆਹ ਦੇ ਖੱਟੀ ਆ ਨਾ, ਆਹ ਤੁਹਾਨੂੰ ਵੱਖਰਾ ਹੀ ਦਿਖਦੀ ਹੋਣੀ ਆ, ਵੇਖ ਲਓ। ਅਤੇ ਆਹ ਦੇਖ ਲਓ, ਆਹ ਪਰਾਂ ਦੇਖ ਲਓ ਰੰਗ, ਕਣਕ ਐ ਫਸੀ ਪਈ, ਪਰ ਆਹ ਕਈ ਥਾਈਂ ਹੁਣ ਨਿਕਲੀ ਅਜੇ। ਆਹ ਜਿਹੜਾ ਹੁਣ ਬੂਟਾ ਲੇਟ ਨਿਕਲਿਆ ਜਿੱਥੇ ਉਂਗਲ, ਇਹਨੂੰ ਤੇ ਇਹਨਾਂ ਦੱਬ ਲਿਆ ਨਾ, ਇਹਨੇ ਇਹੋ ਜਿਹੀ ਗਰੋਥ ਨਹੀਂ ਕਰਨੀ। ਆਹ ਸਿਸਟਮ ਹੁੰਦਾ ਇਹਦਾ, ਹੈਂ, ਪੂਰੀ ਪ੍ਰੋਪਰ ਨਿਕਲਣੀ ਚਾਹੀਦੀ ਆ। ਤੇ ਮੈਣੇ ਦੀ ਜਵੀਂ ਦੀ ਸਪਰੇਅ ਕਰਤੀ ਸੀ ਗੁੱਲੀ ਡੰਡੇ ਦੀ। ਅੱਜ ਖਾਦ ਪਾਉਣ ਡੇ ਆਪਣੇ ਕਣਕ ਨੂੰ, ਤੁਹਾਨੂੰ ਵੀ ਦਿਖਾਉਂਦੇ ਆ। ਆਹ ਵੀ ਯੂਰੀਆ, ਆਹ ਕਣਕ ਆ ਆਪਣੀ, ਇਹਨੂੰ ਪਾਉਣ ਡਏ ਆ। ਤੇ ਇਹਦੇ ਵਿੱਚ ਸਪਰੇਅ ਕਰਤੀ ਸੀ ਮੈਣੇ ਵਾਲੀ। ਆਵੇ ਮੈਣਾ, ਤੁਹਾਨੂੰ ਬੈਕ ਕੈਮਰਾ ਕਰਕੇ ਵੀ ਦਿਖਾਉ। ਆ ਬਰਗਰ ਖਾਣ ਆਇਆ।
ਆ ਬੱਤੀ ਜਗਣ ਨੀ ਡਈ ਸਾਲੀਆਂ ਟਿਊਬਾਂ ਪਹਿਲਾਂ ਜਗੀਆਂ, ਮੁੜ ਕੇ ਜਗਦੀਆਂ ਜਗਦੀਆਂ ਬੰਦ ਹੋ
ਬੱਤੀ ਹੁਣ ਬੰਦ ਹੋ ਗਈ ਹੋਣੀ ਹੈ ਕਿ ਹੁਣ ਪਾਣੀ ਲਾਉਣਾ ਰਾਤ? ਓ ਯਾਰ, ਰੋਟੀ ਆ ਰੇਹੜੀ ਤੋਂ ਖਾਣ ਡਏ ਸੀ। ਤੇ ਹੁਣ ਬਰਗਰ ਖਾ ਲਈਏ, ਫਿਰ ਚੱਲਦੇ ਆ ਘਰ ਨੂੰ। ਰਾਤ ਦੀ ਨੂੰ ਆਏ ਸੀ। ਤੇ ਨੂਡਲ ਨੂਡਲ
ਆ। ਇੱਕ ਜਣਾ ਨਿਊਟਰ ਪਾਈ ਹੁਣ।
ਆਹੋ, ਇਹ ਤੇ ਆਈ ਆ। ਆਹੋ, ਉਹ ਬੱਕਰਾ ਜਾਣ ਡਿਆ ਈ ਓਏ,
ਆ ਮਲਦੇ ਨੇ।
ਬੱਕਰਾ ਵੇ ਐ ਵੇਲੇ
ਸੱਤਾ ਅੱਜ ਨਿਕਲਿਆ ਕਿਤੇ ਠੀਕ, ਦਵਾਈ ਡਾਕਟਰ ਨੇ ਦਿੱਤੀ ਹੋਊਗੀ, ਥੋੜਾ ਬਹੁਤਾ ਚਾਰਜ ਹੋਇਆ।
ਉਹਨੇ ਜਿਆਦੀ ਦੱਬ ਲਈ। ਬੱਕਰਾ ਆਇਆ ਕਿੱਧਰ ਆ?
ਇਹ ਕਿ ਥੋੜੀ ਨਿਊਟਰ ਘੱਟ ਡਾਲਿਆ ਵਾ,
ਪਾ ਦੀ ਯਾਰ ਜਿੰਨੀ ਪੀਣੀ।
ਜਿੰਨੀ ਪੀਣੀ ਉਨੀ ਪਾ ਲਈ।
ਆਹੋ, ਚਟਨੀ ਹੋਰ ਨਹੀਂ ਕੁਛ। ਬਰਗਰ ਖਾ ਕੇ ਚੱਲੀਏ ਘਰਾਂ ਨੂੰ ਤੇ ਕੰਮ ਟਿਚਨ ਬਲੌਕ ਹੋ ਜਾਊਗਾ। ਉਹਨਾਂ ਨੇ ਵੀ ਅੱਜ ਰੰਗ ਕੀਤਾ ਦੁਕਾਨ ਨੂੰ, ਉਹਨੇ ਕੀ ਨਾਮ ਆ ਓਏ, ਰਿੰਕੂ ਨੇ। ਹੁਣ ਬਰਗਰ ਖਾ ਲਈਏ, ਫਿਰ ਚੱਲਦੇ ਆਂ, ਮਿਲਦੇ ਆ। ਉਹ ਡਿੱਗ ਪਿਆ ਵਿਚਾਰੇ ਦਾ ਕੋ ਬਰਗਰ।
ਕਟਿੰਗ ਵਾਲਾ
ਨਹੀਂ, ਕੀ ਹਾਲ ਹੈ? ਨਹੀਂ ਨਹੀਂ, ਬਸ।
ਖਾ ਕੇ ਇਹ ਚ ਘੱਟ ਪਾਈਆਂ ਨੂਡਲ।
ਖੇਡਦੇ ਨਹੀਂ ਹੁਣ।
ਹੂੰ, ਅੱਛਾ, ਵੇਸਟ ਇੱਕ ਭਾਵੇਂ ਖਾ ਕੇ ਤੇ ਚੱਲਦੇ ਆ।
ਕੀ ਫ੍ਰੀ ਫਾਇਰ ਖੇਡੀ ਦੀ ਆ ਯਾਰ, ਹੁਣ ਤੇ ਮਨ ਜਿਹਾ ਨਹੀਂ ਕਰਦਾ। ਬੰਦੇ ਬਿਜੀ ਬੜੇ ਆ। ਇੱਕ ਨੇ ਗੋਭੀ ਲਾਈ ਆ, ਇੱਕ ਅੰਮ੍ਰਿਤਸਰ ਗਿਆ ਵਾ, ਤੇ ਬਾਕੀ ਉਹਦੇ ਮਗਰ ਲੱਗ ਕੇ ਨਹੀਂ ਖੇਡਦੇ, ਫਿਰ ਆਂਦੇ ਮਜ਼ਾ ਨਹੀਂ ਆਉਂਦਾ ਤਾਂ ਕਰਕੇ।
ਹਾਂ,
ਯਾ ਖਾ ਲਈਏ ਤੇ ਫਿਰ ਮਿਲਦੇ ਆ।
ਉਹ ਐਰਨ ਵਾਲਾ ਕਿੱਥੇ ਆ? ਸਾਰਾ ਟੱਬਰ ਹੀ ਓਏ।
ਉਹਨੇ ਗੋਡੇ ਛਲਾਏ ਆ।
ਬਰਗਰ ਖਾ ਲਿਆ, ਨੂਡਲ ਬਾਅਦ ਚ ਕਰਾ ਲਏ।
ਗੋਡੇ ਮੂੰਹ ਰਗੜਿਆ ਵਾ, ਖੇਡ ਹੁਣ ਖੇਡਦਾ ਨਹੀਂ।
ਠੰਡਾ ਉਹ ਲੈਣ ਦੋ।
ਕਿਉਂ?
ਦੇਖਿਆ ਹੈ ਕਾਸ਼ੀ ਕਰਨ ਪੱਟੀ ਨੂੰ ਗਾੜੀ ਆ ਗਿਆ ਬਾਪੂ ਵਿੱਚ ਮਾਰਦਾ।
ਹੈਲੋ। ਹਾਂ, ਠੀਕ ਹੈ।
ਆ ਜੀ ਟਰੈਕਟਰ
ਅੱਗੇ ਥੋੜਾ ਕਰੂਗਾ।
ਆ ਖਾ ਲਈਏ, ਫਿਰ ਮਿਲਦੇ ਆ।
ਉਧਰੋਂ ਨਹੀਂ ਮਿਲਣਾ।
ਟ੍ਰੇਨ ਮਿਲ ਜਾਣੀ ਰਾਤ ਦੀ ਦਸ ਗਿਆਰਾਂ ਵਜੇ। ਠੀਕ ਠੀਕ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।